ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰੇ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਆਹ ਖੇਤ ਆ ਉਹ, ਪਹਿਲਾਂ ਇਹਦਾ ਰੰਗ ਦੇਖ ਲਓ ਧਿਆਨ ਨਾਲ। ਆਹ ਖੇਤ ਆ ਇਹ, ਆ ਮੈਂ ਜ਼ੂਮ ਕਰਤਾ, ਇਹ ਉਹ ਦੇਖੋ ਗਾਹਾਂ ਸੁੱਕੇ ਹੋਏ ਪੱਤੇ ਆ ਗਏ। ਆਹ ਖੇਤ ਚ ਆਪਾਂ ਨੇ ਆਹ ਘਰ ਦੇ ਲਵੇ ਵਾਲੇ ਚ ਪਾਇਆ ਸੀ, ਦੇਖੋ ਕਿਵੇਂ ਪਿਆ ਸਾਲਾ 16 ਸਾਲ ਦੀ ਕੁੜੀ ਵਰਗਾ। ਉਹ ਇਹਦੇ ਚ ਨਹੀਂ ਪਿਆ ਹੋਇਆ, ਇਹਦਾ ਦੇਖੋ ਪੱਤਾ ਸੁੱਕਾ ਹੈ। ਆਹ ਦੇਖੋ, ਇਹ 26 ਝੋਨਾ, ਸੇਮ ਇਹ ਪਨੀਰੀ ਆ, ਉਹ ਵੀ ਇੱਕੇ ਪਨੀਰੀ ਆ, ਇੱਕੇ ਲੋਟ ਆ। ਆਹ ਇਹਦੇ ਵਿੱਚ ਇਸਤੇਮਾਲ ਕਰਿਆ ਵਾ ਜਿਹੜਾ ਆਪਣਾ 7 ਵੰਡਰ X, ਜਿਹੜੇ ਆਪਾਂ Product ਦੀ ਅੱਗੇ ਗੱਲ ਕਰਨੀ ਆ। ਸੋ ਇਹ ਮੈਂ ਪਹਿਲਾਂ ਹੀ ਕਲੈਰਿਟੀ ਦੇ ਦਾਂ। ਹਾਂ ਭਾਈ ਗੱਭਰੂਓ, ਆ ਜਾਓ, ਤੁਹਾਨੂੰ ਸੰਦ ਦੇ ਦਰਸ਼ਨ ਕਰਾਈਏ ਅੱਜ। ਇਹ ਹੈਗਾ 7 ਵੰਡਰ X, ਕਵਾਈ agro chemical ਵਾਲਿਆਂ ਦਾ, ਮੁੰਡਿਆਂ ਦਾ Product. ਇਹ ਇੰਡੀਆ ਦਾ ਪਹਿਲਾ ਇਹੋ ਜਿਹਾ Product ਆ ਜਿਹਦਾ ਵਿੱਚ ਤੁਹਾਨੂੰ 10 ਮਾਈਕਰੋ ਨਿਊਟ੍ਰੀਐਂਟਸ ਤੇ 7 ਲਿਵਿੰਗ ਬੈਕਟੀਰੀਆ ਮਿਲਣ ਵਾਲੇ ਨੇ। ਇਹ ਪੇਟੈਂਟ ਇਹਨਾਂ ਨੇ ਕਰਾਇਆ। ਪੇਟੈਂਟ ਕੋਈ ਚੀਜ਼ ਇਹ ਮੁੰਡੇ ਕਹਿੰਦੇ ਉਦੋਂ ਹੀ ਹੁੰਦੀ ਆ ਜਦੋਂ ਤੁਸੀਂ ਕੋਈ ਨਵੀਂ ਚੀਜ਼ ਇਨਵੈਂਟ ਕਰੋ। ਜੋ ਇਸ Product ਦੇ ਵਿੱਚ ਤੁਹਾਨੂੰ ਮਿਲਣ ਵਾਲਾ ਹੈ, ਇਹ ਤੁਹਾਨੂੰ ਇੰਡੀਆ ਦੇ ਵਿੱਚ ਕੋਈ ਵੀ ਕੰਪਨੀ ਆਹ ਫਾਰਮੂਲਾ ਨਹੀਂ ਬਣਾਉਂਦੀ। ਇਹਦੇ ਵਿੱਚ ਚੀਜ਼ਾਂ ਕੀ ਕੀ ਨੇ, ਪਹਿਲਾਂ ਥੋੜ੍ਹਾ ਜਿਹਾ ਆਪਾਂ ਗੱਲ ਕਰ ਲਈਏ। ਇਹ ਹੈਗਾ ਜੀ activated carbon, calcium, magnesium, sulphur, potash, phosphorus, nitrogen, hemicellulose, manganese, protein, pH above। ਇਹ ਜਿਹੜਾ Product ਆ, ਇਹ ਨਾ ਜਿਹੜੇ ਤੁਹਾਡੇ ਤੱਤ ਨੇ ਜ਼ਮੀਨ ਦੇ ਪਏ, ਉਹਨਾਂ ਨੂੰ ਐਕਟੀਵੇਟ ਕਰਦਾ ਤਾਂ ਕਿ ਬੂਟੇ ਨੂੰ ਉਹ ਜਿਹੜਾ ਮੰਨ ਲਓ ਤੁਹਾਡੇ ਖੇਤ ਦੇ ਵਿੱਚ ਜ਼ਿੰਕ ਪਿਆ, XYZ ਕੋਈ ਵੀ ਤੱਤ ਪਿਆ, ਉਹਨੂੰ ਇਹਨੇ ਐਕਟੀਵੇਟ ਕਰ ਦੇਣਾ, ਅਵੇਲ ਕਰਾ ਦੇਣਾ ਬੂਟੇ ਲਈ ਵੀ ਚੱਕ ਭਾਈ ਖਾ ਰੋਟੀ। ਹੁਣ ਗੱਲ ਕੀ ਆ, ਹੁਣ ਥਾਲੀ ਪਈ ਹੋਵੇ ਓਡੀ ਦੂਰ, ਉਹਨੂੰ ਮੈਂ ਐਂ ਕਰੀ ਜਾਵਾਂ, ਜਿੰਨਾ ਚਿਰ ਮੇਰੇ ਥਾਲੀ ਕੋਈ ਮੂਹਰੇ ਨਹੀਂ ਕਰਦਾ ਵੀ ਲੈ ਭਾਈ ਚਾਚਾ ਦਹੀਂ ਖਾ, ਚਾਹ ਚੁਲਬੁਲਾ ਖਾ, ਹੈਨਾ, ਮੇਰਾ ਹੱਥ ਹੀ ਨਹੀਂ ਪਹੁੰਚਦਾ, ਉਹ ਉੱਥੇ ਪਈ ਥਾਲੀ ਦਾ ਫਾਇਦਾ ਕੀ ਆ? ਸੋ ਇਹ ਜਿਹੜਾ Product ਆ, ਇਹ ਜਿਹੜੇ ਤੁਹਾਡੇ ਨਿਊਟ੍ਰੀਐਂਟਸ ਨੇ, ਮਾਈਕਰੋ ਨਿਊਟ੍ਰੀਐਂਟਸ ਨੇ, ਤੱਤ ਨੇ, ਉਹ ਬੂਟੇ ਨੂੰ ਐਂ ਕਹਿੰਦਾ ਵੀ ਲੈ ਪੁੱਤ ਛਕ ਓਏ, ਇਹ ਚੀਜ਼ ਹੈ। ਇਹਦੇ 'ਚ ਲਿਵਿੰਗ ਜਿਹੜੇ ਬੈਕਟੀਰੀਆ ਨੇ, ਉਹ ਬਹੁਤ ਟੈਕਨੀਕਲ ਫਾਰਮੂਲਾ ਆ, ਤੁਹਾਨੂੰ ਮੈਂ ਲੇਅਰ ਦੇ ਵਿੱਚ ਜੋੜ ਦੂੰਗਾ, ਤੁਹਾਨੂੰ ਦਿਖ ਜੂਗਾ ਵੀ ਕੀ ਕੀ ਆ। ਉਹਦੇ ਬਾਰੇ ਚ ਐਵੇਂ ਮੈਂ ਕਹਿ ਦਾਂ, ਉਹ ਸਾਡੇ ਵਰਗਾ ਬੰਦਾ ਕੋਈ ਨਹੀਂ ਦੱਸ ਸਕਦਾ, ਇਹਨੂੰ ਦੱਸ ਸਕਦੀ ਆ ਯੂਨੀਵਰਸਿਟੀ ਜਾਂ ਜਿਹੜਾ ਟੈਕਨੀਕਲ ਕੰਪਨੀ ਨੇ ਬਣਾਇਆ। ਇਹ ਡੈਪਥ ਵਾਲੀਆਂ ਚੀਜ਼ਾਂ ਨੇ, ਇਹ ਬੈਕਟੀਰੀਆਜ਼ ਕਿੱਦਾਂ ਕੰਮ ਕਰਦੇ ਨੇ, ਉਹਦੇ ਬਾਰੇ ਮੈਂ ਐਵੇਂ ਕਹੀ ਜਾਵਾਂ, ਉਹ ਊਣਤਾ ਹੋਊਗੀ। ਪਰ ਇਹ ਜਿਹੜੇ ਜਿਉਂਦੇ ਬੈਕਟੀਰੀਆਜ਼ ਨੇ, ਇਹ ਬਹੁਤ ਲਾਹੇਵੰਦ ਚੀਜ਼ ਆ। ਅਗਲੀ ਗੱਲ ਆ ਵੀ ਇਹ ਕੋਈ ਲਾਲ ਪੀਲੇ ਲਿਫਾਫੇ ਨਹੀਂ ਜਿਹੜੇ ਉਹ ਕਦੇ ਕਿਸੇ ਦੇ ਨਾਂ ਤੇ ਢੇਰਾ ਮੇਰਾ ਸ਼ੇਰਾ, ਕਿਤੇ ਐਂ ਸੱਪ ਜਿਹਾ ਵਾਹਤਾ ਵੀ ਸਿੱਟਤੀ ਜ਼ਹਿਰ, ਕਰੰਟ ਜਿਹਾ ਠਾਲਤਾ, ਕਾਲੀ ਜਿਹੀ ਕਰਤੀ, ਇਹ ਉਹ ਚੀਜ਼ ਨਹੀਂ ਹੈਗੀ। ਇਹ ਇੱਕ ਜਿਵੇਂ ਹੋਮੋਪੈਥੀ ਦੀ ਦਵਾਈ ਹੁੰਦੀ ਆ ਵੀ ਅੰਦਰੋਂ ਰੋਗ ਨੂੰ ਚੱਕਦੀ ਆ, ਅੰਦਰੋਂ ਰੋਗ ਨੂੰ ਚੱਕਣ ਵਾਲੀ ਚੀਜ਼, ਠੀਕ ਆ। ਇਹ ਹੈਗੀ ਆ Kwai agro chemical ਦੇ ਨਾਮ ਤੇ, 7 ਵੰਡਰ ਐਕਸ ਆ ਜਿਹੜਾ ਇਹਦਾ ਨਾਮ ਆ। ਇਹਦੀ ਜਿਹੜੀ ਅਵੇਲੇਬਿਲਿਟੀ ਆ, ਛੇਤੀ ਜਿੰਨੇ ਤੁਹਾਡੇ ਨੀਅਰੈਸਟ ਡੀਲਰ ਨੇ ਉਹਨਾਂ ਕੋਲ ਹੋ ਜੂਗੀ, ਪਰ ਇਹਦੀ ਡਿਸਕ੍ਰਿਪਸ਼ਨ 'ਚ ਵੀਡੀਓ ਦੀ 'ਚ ਤੁਹਾਨੂੰ ਨੰਬਰ ਪਾ ਦਾਂਗੇ ਵੀ ਫਿਲਹਾਲ ਇਹਦੀ ਕਿੱਥੇ ਕਿੱਥੇ ਆ, ਕਿਉਂਕਿ ਹਲੇ ਨਵਾਂ Product ਆ, ਡੀਲਰ ਬਣ ਰਹੇ ਨੇ ਨਵੇਂ ਨਵੇਂ। ਅਗਲੀ ਗੱਲ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਵੀ ਅਸੀਂ ਨਹੀਂ ਕਹਿੰਦੇ ਵੀ ਭਾਈ ਤੁਸੀਂ ਸਾਰੇ ਹੀ ਪਾ ਦਿਓ। ਟਰਾਇਲ ਦੇ ਬੇਸ ਤੇ ਜਿੰਨੀ ਤੁਹਾਡੀ ਪਾਕਟ ਅਲਾਉ ਕਰਦੀ ਆ ਵੀ ਅਸੀਂ ਇਹ 'ਚ ਟਰਾਇਲ ਕਰਨਾ, ਜਿੰਨਾ ਤੁਹਾਡਾ ਮਨ ਆ, ਜਿੰਨਾ ਕੁ ਤੁਸੀਂ ਵਿਲਿੰਗ ਹੋ। ਤੁਸੀਂ 50 ਕਿੱਲੇ ਆਲੂ ਦੇ ਕਰਨ ਲੱਗੇ ਹੋ, 5 ਕਿੱਲਿਆਂ 'ਚ Product ਪਾ ਕੇ ਤਜਰਬਾ ਕਰੋ। ਤੁਸੀਂ 20 ਕਰਨ ਲੱਗੇ ਹੋ, 4 'ਚ ਕਰ ਲਓ, 10 ਕਰਨ ਲੱਗੇ ਹੋ, 2 'ਚ ਕਰ ਲਓ। ਪਹਿਲਾਂ ਟਰਾਇਲ ਕਰੋ, ਕਹਿੰਦੇ ਪਹਿਲਾਂ ਵਰਤੋ, ਫਿਰ ਪਹਿਲਾਂ ਇਸਤੇਮਾਲ ਕਰੋ, ਫਿਰ ਵਿਸ਼ਵਾਸ ਕਰੋ। ਮੈਂ ਪਾਈ ਸੀ ਇਹ ਜੀਰੀ 'ਚ। ਜੀਰੀ ਆ ਸਾਹਮਣੇ ਖੜੀ ਆ, ਇਹਦੀ ਮੈਂ ਲੇਅਰ ਤੁਹਾਨੂੰ ਜੋੜ ਦੂੰਗਾ। ਜਿੰਨੀ ਆਪਣਾ ਟੱਕ ਆ, ਇਹਦੇ ਵਿੱਚੋਂ ਇਹਦਾ ਰੰਗ ਬਿਲਕੁਲ ਅਲੱਗ ਖੜਾ ਹੈ। ਸੇਮ ਪਨੀਰੀ ਆ ਇਹ, ਇਹਦਾ ਜਿਹੜਾ ਰੰਗ ਆ ਬਿਲਕੁਲ ਅਲੱਗ ਆ। ਅਲੱਗ ਕਿਵੇਂ ਆ? ਹਰੀ ਕਚੂਰ ਖੜੀ ਆ, ਕੋਈ ਇਹਦਾ ਪੱਤਾ ਨਹੀਂ ਫੁੱਕਿਆ, ਕੋਈ ਇਹਦੇ 'ਚ ਟਿੱਡੀ ਪਲਪੀਹੀ ਹੋਰ ਨਹੀਂ ਲੱਗੀ, ਕਿਉਂਕਿ ਰੇਹ ਹਿਸਾਬ ਦਾ ਪਾਇਆ, ਨਾਲ ਪਾਤਾ ਪਦਾਰਥ, ਇਹਨੇ ਜਿੰਨੇ ਜ਼ਮੀਨ 'ਚ ਤੱਤ ਸੀ ਸਾਰੇ ਬੂਟੇ ਨੂੰ ਕਹਿੰਦਾ, ਲੈ ਭਾਈ ਛਕ ਮੁੱਲਾ ਓਏ। ਜੀਰੀ 'ਚ ਮੈਂ ਇਸਤੇਮਾਲ ਕਰਿਆ। ਹੁਣ ਆਉਣ ਵਾਲੀਆਂ ਫਸਲਾਂ ਕਿਹੜੀਆਂ ਨੇ? ਅੱਗੇ ਕ੍ਰੌਪਸ ਹੋ ਗਈਆਂ ਆਲੂ, ਕਣਕ, ਪਾਲਕ, ਗਾਜਰ, ਕੱਦੂ, ਜੋ ਵੀ ਤੁਸੀਂ ਆਉਣ ਵਾਲੀ ਫਸਲ ਕਰਨੀ ਆ, ਉਹਦੇ ਵਿੱਚ ਤੁਸੀਂ ਆਹ ਪੈਕਟ ਇਸਤੇਮਾਲ ਕਰ ਸਕਦੇ ਹੋ। ਇਹ 30 ਦਿਨਾਂ ਦੇ ਅੰਦਰ ਅੰਦਰ, ਜਦੋਂ ਤੁਸੀਂ ਫਸਲ ਸੋਇੰਗ ਕਰਦੇ ਹੋ, ਉਹ ਤੋਂ ਲੈ ਕੇ 30 ਦਿਨਾਂ ਦੇ ਅੰਦਰ ਅੰਦਰ ਤੱਕ ਪਾਉਣਾ ਹੁੰਦਾ। ਬਿਹਤਰੀ ਇਹੀ ਆ ਵੀ 25 ਕੁ ਦਿਨਾਂ ਦੇ ਵਿੱਚ ਵਿੱਚੇ ਪਾ ਦਿਓ, ਪਰ ਇਹ ਕੰਪਨੀ 30 ਦਿਨ ਤੱਕ ਪਾਉਣ ਨੂੰ ਕਹਿੰਦੀ ਆ। 30 ਦਿਨਾਂ ਦੇ ਵਿੱਚ ਪਾਓ, ਰਿਜ਼ਲਟ ਲਓ। ਭਾਵੇਂ ਤੁਸੀਂ ਜਦੋਂ ਤੁਸੀਂ ਹੁਣ ਜਿਵੇਂ ਕਣਕ ਬੀਜਣੀ ਆ, ਆਹ ਪੈਕਟ ਨੂੰ ਮਿੱਟੀ 'ਚ ਰਲਾਓ, ਛਿੱਟਾ ਦੇ ਦਿਓ। 2 ਕਿੱਲਿਆਂ ਤੇ ਟਰਾਇਲ ਕਰਕੇ ਦੇਖੋ, ਉਹਦੇ 'ਚ ਤੁਹਾਡਾ ਯੂਰੀਆ ਵੀ ਘੱਟ ਲੱਗਣਾ, ਹੋਰ ਜਿਹੜੇ ਆਪਾਂ ਜ਼ਹਿਰਾਂ ਕਰਦੇ ਹਾਂ ਉਹ ਵੀ ਘੱਟ ਲੱਗਣੀਆਂ ਨੇ। ਕਹਿਣ ਤੋਂ ਭਾਵ ਕੀ ਆ ਵੀ ਇਹ ਜ਼ਮੀਨ ਨੂੰ, ਬੂਟੇ ਨੂੰ, ਪਲਾਂਟ ਨੂੰ ਅੰਦਰ ਤੋਂ ਤਾਕਤ ਦਿੰਦੀ ਆ। ਜਿਹੜੇ ਸੁੱਤੇ ਪਏ, ਹੁਣ ਮੰਨ ਕੇ ਚੱਲੋ ਤਾਕਤ ਆਪਾਂ ਖੇਤ 'ਚ ਸਿੱਟੀ ਜਾਂਦੇ ਆ, ਬੂਟੇ ਨੂੰ ਲੱਗਦੀ ਉਹ ਨਹੀਂ, ਬੂਟੇ ਨੂੰ ਜਿਹੜੀ ਉਪਲਬਧਤਾ ਉਹ ਕਰਾ ਕੇ ਦਿੰਦੀ ਆ ਇਹ। ਇਹ ਹੈਗਾ 7 Wonder X bio enriched organic manure, Kwai agro chemical ਵਾਲਿਆਂ ਦਾ ਪੇਟੈਂਟ ਹੋ ਗਿਆ, ਆ ਲੱਗ ਗਈ ਮੋਹਰ। ਸੋ ਸੇਵਾ ਦਾ ਮੌਕਾ ਦਿਓ, ਟੈਲੀਫੋਨ ਨੰਬਰ ਤੁਹਾਨੂੰ ਪਾਵਾਂਗੇ। ਇਹ ਬਿਲਕੁਲ ਨਵਾਂ Product ਆ, ਇੰਡੀਆ 'ਚ ਇਹ ਚੀਜ਼ ਕਦੇ ਨਹੀਂ ਬਣੀ। ਸੋ ਜੁੜਨ ਲਈ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।